ਇੱਥੇ ਕੀ ਲਿਖਿਆ? ਪ੍ਰਭੂ ਦੇ ਅਚਾਨਕ ਆਉਣ ਲਈ ਸੁਚੇਤ ਰਹਿਣਾ। ਹਾਲੇਲੂਇਆ। ਪ੍ਰਭੂ ਨੇ ਕਿਵੇਂ ਆ ਜਾਣਾ ਵੈ? ਅਚਾਨਕ ਹੀ ਆਉਣਾ। ਹਾਲੇਲੂਇਆ। ਹੁਣ ਉਹ ਸਵਰਗਾਂ 'ਚ ਗਏ, ਹੁਣ ਉਹਨਾਂ ਨੇ ਅਚਾਨਕ ਹੀ ਆ ਜਾਣਾ। ਹਾਲੇਲੂਇਆ, ਹਾਲੇਲੂਇਆ। ਕਹਿੰਦਾ, ਪਰ ਹੇ ਭਰਾਵੋ, ਤੁਹਾਨੂੰ ਕੋਈ ਲੋੜ ਨਹੀਂ ਜੋ ਤੁਹਾਡੀ ਵੱਲ ਸਮਿਆਂ ਅਤੇ ਵੇਲਿਆਂ ਲਈ ਕੁਝ ਲਿਖਿਆ ਜਾਵੇ। ਹਾਲੇਲੂਇਆ। ਇੱਥੇ ਨਹੀਂ ਪਤਾ ਕਦੋਂ ਅਚਾਨਕ ਹੀ ਸਭ ਕੁਝ ਹੋਣਾ। ਹਾਲੇਲੂਇਆ। ਹੁਣ ਕਿਵੇਂ ਹੁੰਦਾ ਵੈ? ਅੱਗੇ ਹੁੰਦਾ ਸੀਗਾ ਕੋਈ ਬੰਦਾ ਬਿਮਾਰ ਹੈ, ਉਹ ਵੇਖਣਾ ਵੀ ਇਹ ਬਿਮਾਰ ਹੈ, ਪਤਾ ਨਹੀਂ ਕਦੋਂ ਇਹਦਾ ਕੁਛ ਹੋ ਨਾ ਜਾਵੇ। ਹੁਣ ਅਚਾਨਕ ਹੀ ਹੁੰਦੇ ਆ। ਕੀ ਹੁੰਦੇ ਆ? ਅਟੈਕ ਹੁੰਦੇ ਆ। ਹਾਲੇਲੂਇਆ। ਹਨੇਰੀਆਂ ਆਉਂਦੀਆਂ, ਅਚਾਨਕ ਹੀ ਆ ਜਾਂਦੇ, ਸਾਰਾ ਕੰਮ ਜਿਹੜਾ ਅਚਾਨਕ ਹੀ ਹੋ ਜਾਂਦਾ। ਹਾਲੇਲੂਇਆ, ਹਾਲੇਲੂਇਆ। ਇਸ ਤਰ੍ਹਾਂ ਆਪਾਂ ਸੱਚਮੁੱਚ ਕੀ ਰਹਿਣਾ? ਸੁਚੇਤ ਰਹਿਣਾ ਵੈ। ਕੀ ਕਰਨਾ ਵੈ? ਪ੍ਰਾਰਥਨਾ ਕਰਨੀ ਹੈ, ਪ੍ਰਾਰਥਨਾ ਦੇ ਵਿੱਚ ਰਹਿਣਾ। ਹਾਲੇਲੂਇਆ। ਆਪਾਂ ਸੱਚਮੁੱਚ ਪਰਮੇਸ਼ਰ ਦੇ ਹੋਰ ਨੇੜੇ ਜਾਣਾ ਵੈ, ਜਿਹੜਾ ਆਪਣਾ ਕੋਈ ਆਪਣਾ ਨੁਕਸਾਨ ਨਾ ਹੋਵੇ, ਚੰਗਾ ਵੇਲਾ ਆਵੇ। ਹਾਲੇਲੂਇਆ, ਹਾਲੇਲੂਇਆ। ਕਹਿੰਦਾ, ਕਿਉਂ ਜੋ ਤੁਸੀਂ ਆਪ ਠੀਕ ਤਰ੍ਹਾਂ ਜਾਣਦੇ ਹੋ ਕਿ ਪ੍ਰਭੂ ਦਾ ਦਿਨ ਇਸ ਤਰ੍ਹਾਂ ਆਵੇਗਾ ਜਿਸ ਤਰ੍ਹਾਂ ਰਾਤ ਨੂੰ ਚੋਰ। ਹਾਲੇਲੂਇਆ। ਕਿਸ ਤਰ੍ਹਾਂ ਆਊਗਾ? ਜਿਵੇਂ ਰਾਤ ਨੂੰ ਚੋਰ। ਚੋਰ ਦੱਸ ਕੇ ਆਉਂਦਾ ਹੁੰਦਾ ਕਿ ਅਚਾਨਕ ਹੀ ਆ ਜਾਂਦਾ? ਅਚਾਨਕ ਹੀ ਆ ਜਾਂਦਾ। ਹਾਲੇਲੂਇਆ। ਇਸੇ ਤਰ੍ਹਾਂ ਜਦੋਂ ਪ੍ਰਭੂ ਨੇ ਆਉਣਾ, ਅਚਾਨਕ ਹੀ ਆ ਜਾਣਾ। ਉਹ ਕਹਿੰਦਾ ਜਾਗਦੇ ਰਹੋ ਤੇ ਪ੍ਰਾਰਥਨਾ ਕਰਦੇ ਰਹੋ। ਹਾਲੇਲੂਇਆ। ਹੋਰ ਨਾ ਪ੍ਰਭੂ ਆਵੇ ਤੇ ਆਪਾਂ ਸੁੱਤੇ ਹੀ ਪਏ ਰਹੀਏ, ਪ੍ਰਾਰਥਨਾ 'ਚ ਆਪਣਾ ਧਿਆਨ ਹੀ ਨਾ ਹੋਵੇ। ਹਰ ਵੇਲੇ ਕਹਿੰਦਾ ਕੀ ਹੋਵੇ ਤੁਹਾਡੇ ਮੂੰਹ ਦੇ ਵਿੱਚ? ਪ੍ਰਾਰਥਨਾ ਹੋਵੇ। ਕੰਮ ਕਰਦੇ ਵੀ ਪ੍ਰਾਰਥਨਾ ਕਰਨੀ ਹੈ। ਹਾਲੇਲੂਇਆ। ਹੱਥਾਂ ਨਾਲ ਕਹਿੰਦਾ ਕੰਮ ਕਰਨਾ ਤੇ ਮੂੰਹ ਨਾਲ ਹੀ ਕਰਨੀ ਹੈ, ਪ੍ਰਾਰਥਨਾ ਕਰਨੀ ਹੈ। ਕਹਿੰਦਾ, ਜਦ ਲੋਕ ਆਖਦੇ ਹੋਣਗੇ ਕਿ ਅਮਨ ਚੈਨ ਅਤੇ ਸੁੱਖ ਸਾਂਦ ਹੈ, ਤਦ ਜਿਵੇਂ ਗਰਭਣੀ ਇਸਤਰੀ ਨੂੰ ਪੀੜਾਂ ਲੱਗਦੀਆਂ ਹਨ, ਤਿਵੇਂ ਉਹਨਾਂ ਦਾ ਅਚਾਨਕ ਨਾਸ਼ ਹੋ ਜਾਵੇਗਾ, ਉਹ ਕਦੀ ਨਾ ਬਚਣਗੇ। ਹਾਲੇਲੂਇਆ। ਕਿਹਦਾ ਨਾਸ਼ ਹੋਊਗਾ? ਜਿਹੜੇ ਪ੍ਰਭੂ ਨੂੰ ਜਾਣਦੇ ਨਹੀਂ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਕਹਿੰਦਾ ਜਾਗਦੇ ਰਹੋ, ਅਚਾਨਕ ਹੀ ਪ੍ਰਭੂ ਨੇ ਆਉਣਾ ਵਾ। ਜਿਹੜੇ ਕੀ ਕਹਿੰਦਾ, ਉਹ ਕਹਿੰਦਾ ਜਿਹੜੇ ਮਤਵਾਲੇ ਹੋਣਗੇ, ਜਿਹੜੇ ਕਿੱਥੇ ਬੁਰੇ ਕੰਮ ਕਰਨਗੇ, ਉਹਨਾਂ ਦਾ ਨਾਸ਼ ਹੋਊਗਾ। ਹਾਲੇਲੂਇਆ। ਜੇ ਸੱਚਮੁੱਚ ਆਪਾਂ ਪਰਮੇਸ਼ਰ ਦੀ ਹਜ਼ੂਰੀ 'ਚ ਰਵਾਂਗੇ, ਪਰਮੇਸ਼ਰ ਦੇ ਨਾਲ ਜੁੜ ਕੇ ਰਵਾਂਗੇ, ਆਪਣਾ ਨਾਸ਼ ਨਹੀਂ ਹੋਊਗਾ। ਹਾਲੇਲੂਇਆ। ਕਹਿੰਦਾ, ਪਰ ਹੇ ਭਰਾਵੋ, ਤੁਸੀਂ ਹਨੇਰੇ ਵਿੱਚ ਨਹੀਂ ਹੋ ਜੋ ਤੁਹਾਡੇ ਉੱਤੇ ਉਹ ਦਿਨ ਚੋਰ ਦੀ ਨਿਆਈਂ ਆਣ ਪਵੇ। ਹਾਲੇਲੂਇਆ। ਕੀ ਕਹਿੰਦਾ ਤੁਸੀਂ ਪਰ ਕਹਿੰਦਾ ਹਨੇਰੇ 'ਚ ਨਹੀਂ, ਆਪਾਂ ਕਿੱਥੇ ਐ? ਚਾਨਣ 'ਚ ਐ। ਹਾਲੇਲੂਇਆ। ਪ੍ਰਭੂ ਨੇ ਆਪਾਂ ਹਨੇਰੇ 'ਚੋਂ ਕੱਢ ਕੇ ਕਿੱਥੇ ਲੈ ਕੇ ਆਂਦਾ ਵੈ? ਚਾਨਣ 'ਚ ਲਿਆਂਦਾ। ਕਹਿੰਦਾ ਤੁਹਾਡੇ ਤੋਂ ਦਿਨ ਨਾ ਆਉਣ, ਕਹਿੰਦਾ ਚੋਰ ਦੀ ਨਿਆਈਂ। ਹਾਲੇਲੂਇਆ। ਕਹਿੰਦਾ, ਕਿਉਂ ਜੋ ਤੁਸੀਂ ਸਭੋ ਚਾਨਣ ਦੇ ਪੁੱਤਰ ਅਤੇ ਦਿਨ ਦੇ ਪੁੱਤਰ ਹੋ, ਅਸੀਂ ਰਾਤ ਦੇ ਨਹੀਂ ਹਾਂ ਅਤੇ ਨਾ ਹੀ ਹਨੇਰੇ ਦੇ ਹਾਂ। ਹਾਲੇਲੂਇਆ। ਕਿਹਦੇ ਪੁੱਤਰ ਆਪਾਂ? ਚਾਨਣ ਦੇ। ਕਹਿੰਦਾ ਰਾਤ ਦੇ ਨਹੀਂ, ਨਾ ਹੀ ਆਪਾਂ ਹਨੇਰੇ ਦੇ ਹਾਂ। ਕਹਿੰਦਾ ਸੋ ਇਸ ਲਈ ਅਸੀਂ ਹੋਰਨਾਂ ਵਾਂਗੂ ਨਾ ਸੋਈਏ, ਸਗੋਂ ਜਾਗਦੇ ਰਹੀਏ ਅਤੇ ਸੁਚੇਤ ਰਹੀਏ। ਹਾਲੇਲੂਇਆ। ਕਹਿੰਦਾ ਆਪਾਂ ਹੋਰਾਂ ਵਾਂਗੂ ਨਹੀਂ ਰਵੀ ਸੌਂ ਜਾਣਾ ਤੇ ਪਰਮੇਸ਼ਰ ਨੂੰ ਭੁੱਲ ਜਾਣਾ। ਹਾਲੇਲੂਇਆ। ਉਹ ਕਹਿੰਦਾ ਜਿਹੜੇ ਪ੍ਰਭੂ 'ਚ ਸੌਂ ਗਏ ਉਹਨਾਂ ਨੂੰ ਤੁਸੀਂ ਜਗਾਉਣਾ। ਕਿਹਨੇ ਜਗਾਉਣਾ ਵੈ? ਆਪਾਂ ਜਗਾਉਣਾ ਉਹਨਾਂ ਨੂੰ। ਹਾਲੇਲੂਇਆ। ਉਹਨਾਂ ਨੂੰ ਕਹਿਣਾ ਪ੍ਰਭੂ 'ਚ ਸੌਣਾ ਨੀਗਾ। ਉਹ ਕਹਿੰਦਾ ਸੱਚਮੁੱਚ ਜਿਹੜੇ ਸੌਂ ਗਏ ਤੇ ਉਹ ਫਿਰ ਦੂਰ ਉੱਠ ਜਾਣਗੇ। ਹਾਲੇਲੂਇਆ। ਜੇ ਆਪਾਂ ਇੱਕ ਰੂਹ ਵੀ ਪ੍ਰਭੂ 'ਚ ਆ ਕੇ ਜਿਹੜੀ ਪ੍ਰਭੂ ਤੋਂ ਵਿਛੜ ਜਾਂਦੀ, ਇੱਕ ਵੀ ਰੂਹ ਮਿਲਾਤੀ ਪ੍ਰਭੂ ਦੇ ਨਾਲ, ਉਹਦਾ ਫਲ ਆਪਾਂ ਨੂੰ ਕਿਹਨੇ ਦੇਣਾ ਵੈ? ਪਰਮੇਸ਼ਰ ਨੇ। ਹਾਲੇਲੂਇਆ। ਕਹਿੰਦਾ ਸੋ ਇਸ ਲਈ ਅਸੀਂ ਹੋਰਨਾਂ ਵਾਂਗੂ ਨਾ ਸੋਈਏ, ਸਗੋਂ ਜਾਗਦੇ ਰਹੀਏ ਅਤੇ ਸੁਚੇਤ ਰਹੀਏ, ਕਿਉਂਕਿ ਜਿਹੜੇ ਸੌਂਦੇ ਹਨ ਉਹ ਰਾਤ ਨੂੰ ਹੀ ਸੌਂਦੇ ਹਨ, ਜਿਹੜੇ ਮਤਵਾਲੇ ਹੁੰਦੇ ਹਨ ਉਹ ਰਾਤ ਨੂੰ ਹੀ ਮਤਵਾਲੇ ਹੁੰਦੇ ਹਨ। ਹਾਲੇਲੂਇਆ। ਕਹਿੰਦਾ ਆਪਾਂ ਉਹਨਾਂ ਵਾਂਗੂ ਨਹੀਂ ਸੌਣਾ ਵੀ ਸੌਂ ਗਏ, ਪਤਾ ਹੀ ਨਹੀਂ ਆਪਾਂ ਨੂੰ ਹੁਣ ਲੱਗਦਾ ਕਦੋਂ ਦਿਨ ਚੜ੍ਹ ਜਾਂਦਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਜਾਗਦੇ ਰਹੋ, ਪ੍ਰਾਰਥਨਾ ਦੇ ਵਿੱਚ ਬਣੇ ਰਹੋ। ਹਾਲੇਲੂਇਆ। ਕਹਿੰਦਾ ਪਰ ਅਸੀਂ ਜਦੋਂ ਦਿਨ ਦੇ ਹਾਂ ਤਾਂ ਨਿਹਚਾ ਅਤੇ ਪ੍ਰੇਮ ਦੀ ਸੰਜੋਅ ਅਤੇ ਮੁਕਤੀ ਦੀ ਆਸ ਨੂੰ ਟੋਪ ਦੀ ਥਾਂ ਪਹਿਨ ਕੇ ਸੁਚੇਤ ਰਹੀਏ। ਹਾਲੇਲੂਇਆ। ਕੀ ਕਰਨੀ ਹੈ? ਨਿਹਚਾ ਵੀ ਕਰਨੀ ਹੈ, ਪ੍ਰੇਮ ਦੇ ਨਾਲ ਰਹਿਣਾ। ਹਾਲੇਲੂਇਆ। ਤੇ ਕਹਿੰਦਾ ਅਸਾਂ ਕੀ ਕਰਨਾ ਵੈ? ਟੋਪ ਨੂੰ ਪਹਿਨ ਲੈਣਾ ਵੈ। ਹਾਲੇਲੂਇਆ। ਕੀ ਕਰਨਾ? ਵਚਨਾਂ ਦੇ ਮਗਰ ਚੱਲਣਾ। ਆਪਾਂ ਵਚਨਾਂ ਦੇ ਵਿੱਚ ਆਪਾਂ ਹਰੇਕ ਨਾਲ ਗੱਲ ਕਿਹਦੇ ਨਾਲ ਕਰਨੀ? ਜਦੋਂ ਵਚਨਾਂ ਦੇ ਨਾਲ ਕਰਨੀ ਆ। ਹਾਲੇਲੂਇਆ। ਕਹਿੰਦਾ ਕਿਉਂ ਜੋ ਪਰਮੇਸ਼ਰ ਨੇ ਸਾਨੂੰ ਕ੍ਰੋਧ ਦੇ ਲਈ ਨਹੀਂ, ਸਗੋਂ ਇਸ ਲਈ ਥਾਪਿਆ ਕਿ ਅਸੀਂ ਆਪਣੇ ਪ੍ਰਭੂ ਯਿਸੂ ਮਸੀਹ ਦੇ ਰਾਹੀਂ ਮੁਕਤੀ ਨੂੰ ਪ੍ਰਾਪਤ ਕਰੀਏ। ਹਾਲੇਲੂਇਆ। ਪਰਮੇਸ਼ਰ ਨੇ ਆਪਾਂ ਨੂੰ ਕਾਹਦੇ ਲਈ ਸੱਦਿਆ ਵਾ? ਕ੍ਰੋਧ ਲਈ ਸੱਦਿਆ ਵਾ? ਨਹੀਂ। ਹਾਲੇਲੂਇਆ। ਕਾਹਦੇ ਲਈ ਥਾਪਿਆ ਆਪਾਂ ਨੂੰ? ਕਹਿੰਦਾ ਕਿਉਂ ਜੋ ਪਰਮੇਸ਼ਰ ਨੇ ਸਾਨੂੰ ਕ੍ਰੋਧ ਦੇ ਲਈ ਨਹੀਂ, ਸਗੋਂ ਇਸ ਲਈ ਥਾਪਿਆ ਕਿ ਅਸੀਂ ਆਪਣੇ ਪ੍ਰਭੂ ਯਿਸੂ ਮਸੀਹ ਦੇ ਰਾਹੀਂ ਮੁਕਤੀ ਨੂੰ ਪ੍ਰਾਪਤ ਕਰੀਏ। ਕਿਹਨੂੰ ਪ੍ਰਾਪਤ ਕਰਨਾ ਵੈ? ਮੁਕਤੀ ਨੂੰ। ਮੁਕਤੀ ਕਿਹਦੇ ਕੋਲੇ ਹੈ? ਦੁਨੀਆ ਕੋਲੇ ਹੈ? ਕਿਹਦੇ ਕੋਲੇ ਹੈ? ਪ੍ਰਭੂ ਯਿਸੂ ਕੋਲੇ। ਹਾਲੇਲੂਇਆ।